ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਮੇਰੇ ਪਿੰਡ ਹਰੀਨੌ ਤੋਂ ਹੀ ਬਣਾ ਰਹੇ ਆ ਜੀ। ਸੁਬਾਹ ਤੁਹਾਨੂੰ ਦੱਸਿਆ ਵੀ ਅੱਜ ਪਿੰਡ ਦੇ ਹੀ ਕੇਸ ਕੀਤੇ ਆ ਸਾਰੇ, ਜਿਹੜੇ ਮੰਨ ਕੇ ਚੱਲੋ ਵੀ ਆਹ ਚੈੱਕ ਚੁੱਕ ਕਰਨ ਵਾਲੇ ਸੀਗੇ ਪਸ਼ੂ, ਆਪਣੇ ਟੀਕੇ ਭਰੇ ਵੇ ਸੀਗੇ। ਆਹ ਗਾਂ ਚੈੱਕ ਕੀਤੀ ਹੈ ਜੀ ਅੱਜ। ਹੁਣ ਬਾਈ ਦੇ ਪੱਕਾ ਆਉਣਾ ਤਾਂ ਮੈਂ ਹੀ ਆ, ਪਰ ਇਹ ਗਾਂ ਨੇ ਸਾਨੂੰ ਵਾਹਵਾ ਖਰਾਬ ਕੀਤਾ ਸੀ, ਪਰ ਅੱਜ ਗੱਭਣ ਹੋ ਗਈ ਹੈ ਜੀ, ਚੈੱਕ ਪਾਸ ਹੋ ਗਈ ਹੈ। ਹੋ ਗਈ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣ। ਤੇ ਆਹ ਝੋਟੀ ਦੇ ਆਪਾਂ ਐਕਸਪੈਰੀਮੈਂਟ ਕੀਤਾ ਸੀਗਾ ਜੀ, ਜਿਹੜਾ ਤੁਹਾਨੂੰ ਮੈਟਰੀਸੈਫ ਵਾਲਾ ਦੱਸਿਆ ਮੈਂ ਬਈ ਇਹ ਬਹੁਤ ਜ਼ਿਆਦਾ ਇਨਫੈਕਸ਼ਨ ਸਿੱਟੀ ਸੀ। ਇੱਕ ਵਾਰੀ ਰਿਪੀਟ ਕਰ ਗਈ ਸੀ, ਅਸਰ ਝੋਟੀ ਸੀ, ਤੇ ਦੂਜੀ ਵਾਰੀ ਇਹਨੇ ਜਦੋਂ ਅਸੀਂ ਸੀਮਨ ਲਾਇਆ ਤੇ ਬਹੁਤ ਜ਼ਿਆਦਾ ਇਨਫੈਕਸ਼ਨ ਸਿੱਟੀ ਸੀ ਇਹਨੇ। ਸੁੱਖੇ ਵਾਹਵਾ ਸੀ ਹਨਾ?
ਹਾਂ, ਬਹੁਤ।
ਚਿੱਟਾਪਣ ਬਹੁਤ ਸੀ ਹਨਾ?
ਹਾਂ, ਬਹੁਤ ਜ਼ਿਆਦਾ।
ਚਿੱਟਾਪਣ ਬਹੁਤ ਜ਼ਿਆਦਾ ਸੀਗਾ ਤੇ ਬਾਈ ਮੈਨੂੰ ਕਹਿੰਦਾ ਯਾਰ ਰਹਿਣੀ ਨਹੀਂ ਝੋਟੀ, ਤੇ ਮੈਂ ਇਹਨੂੰ ਕਿਹਾ ਵੀ ਨਹੀਂ, ਆਪਾਂ ਛੇ ਘੰਟੇ ਬਾਅਦ ਟਿਊਬ ਤਾਂ ਭਰਾਂਗੇ। ਅਗਲੇ ਦਿਨ ਏ ਆਈ ਕਰਕੇ ਛੇ ਘੰਟੇ ਬਾਅਦ ਆਪਾਂ ਇਹਦੇ ਟਿਊਬ ਭਰਤੀ ਸੀ ਜੀ, ਤੇ ਇਹ ਝੋਟੀ ਗੱਭਣ ਆ ਜੀ। ਬਾਕੀ ਹੁਣ ਤਾਂ ਤੁਹਾਨੂੰ ਬਾਡੀ ਸਟਰਕਚਰ ਹੀ ਦੱਸਦਾ। ਕਿੰਨੇ ਚਿਰ ਦੀ ਹੋ ਗਈ ਸੁੱਖੇ ਇਹ?
ਛੇ ਮਹੀਨੇ ਦੇ ਲਗਭਗ ਹੋ ਗਈ।
ਇਹਨੂੰ ਸਰਨ ਆ ਜੀ, ਤੁਹਾਨੂੰ ਤੋੜ ਕੇ ਦਿਖਾਉਣੇ ਆ। ਕਈ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਸਰਨ ਕੀ ਆ, ਤੇ ਪਰ ਉਹ ਚਲੋ ਜ਼ਿਆਦਾ ਤਾਂ ਪਤਾ ਹੁੰਦਾ, ਤੇ ਪਰ ਇੱਧਰਲੀ ਲੱਤ ਦੀ ਬਾਈ ਨੇ ਸਰਨ ਕਟਾਈ ਸੀ, ਫਿਰ ਦੁਬਾਰਾ ਤੋਂ ਫੇਰ ਹੋ ਗਈ ਆ ਇਹ।
ਕੱਟੀ ਨਹੀਂ ਗਈ।
ਤੇ ਜ਼ਿਆਦਾ ਹਾਂ ਕੱਟੀ ਨਹੀਂ ਗਈ ਜਾਂ ਸਹੀ ਪ੍ਰੋਪਰ ਉਹ ਰੱਖ ਲਓ ਤੁਸੀਂ। ਤੇ ਕੋਈ ਮਾਹਰ ਬੰਦਾ ਮੇਰੀ ਵੀਡੀਓ ਦੇਖਦਾ ਹੋਇਆ ਤਾਂ ਸੰਪਰਕ ਕਰਿਓ ਜੇ ਬਾਈ ਯਾਰ ਆਪਾਂ ਨੂੰ ਤਾਂ ਸਰਨ ਬਾਰੇ ਨਹੀਂ ਕੱਟਣੀ ਨਹੀਂ ਆਉਂਦੀ, ਆਪਾਂ ਨੂੰ ਤਾਂ ਆਪਰੇਸ਼ਨ ਦਾ ਪਤਾ ਨਹੀਂ। ਤੇ ਕਈ ਵਾਰੀ ਕੋਈ ਬੰਦੇ ਕੋਲੇ ਨੰਬਰ ਹੁੰਦਾ, ਕਿਸੇ ਨੇ ਕਟਾਈ ਹੁੰਦੀ ਹੈ ਸਰਨ ਕਿਸੇ ਫਾਰਮਰ ਨੇ, ਤਾਂ ਬਾਈ ਨੂੰ ਜ਼ਰੂਰ ਦੱਸਿਓ ਜੇ ਚੰਗਾ। ਝੋਟੀ ਔਖੀ ਆ ਪੂਰੀ। ਆ ਦੇਖੋ, ਬਾਅਦ ਚ ਪਸ਼ੂ ਸੈੱਟ ਹੋ ਜਾਂਦਾ, ਕੇਰਾਂ ਲੱਤ ਅਕੜਾ ਕੇ ਤੁਰਦੀ ਹੈ ਜੀ। ਇਹ ਨਾੜ ਹੀ ਹੁੰਦੀ ਆ ਬਸ ਜਿਹੜੀ ਕੱਟਣੀ ਹੁੰਦੀ ਆ। ਕੰਮ ਤਾਂ ਸੌਖਾ ਹੀ ਆ, ਤੇ ਪਰ ਬਾਹਰ ਬੰਦੇ ਦਾ ਕੰਮ ਹੈ ਬਾਈ, ਇਹ ਸਹੀ ਨਹੀਂ ਕੱਟੀ ਗਈਗੀ। ਤੇ ਦੂਜੀ ਨੂੰ ਵੀ ਬਾਈ ਕਹਿੰਦਾ ਵੀ ਥੋੜੀ ਥੋੜੀ ਹੁੰਦੀ ਜਾਂਦੀ ਆ ਪਰਲੀ ਲੱਤ ਨੂੰ ਵੀ, ਪਰ ਇਹਨੂੰ ਜ਼ਿਆਦੇ ਆ। ਆਹ ਲੱਤ ਨੂੰ ਦੇਖੋ ਕਿੱਡੀ ਚੰਗੀ ਝੋਟੀ ਐ, ਫਿਰ ਬੰਦੇ ਦਾ ਮਨ ਖਰਾਬ ਹੁੰਦਾ। ਵੇਖੋ ਸਾਰਾ ਦਿਨ ਪਸ਼ੂ ਦੁਖੀ ਹੋਈ ਜਾਂਦਾ। ਸੁੱਖੇ ਖੜੀ ਵੀ ਲੱਤਾਂ ਮੰਨ ਕੇ ਚੱਲ ਚੱਕ ਕੇ ਜੇ ਖੜਦੀ ਆ।
ਇਹ ਚੱਕ ਹੀ ਖੜਦੀ ਡਾਕਟਰ, ਅੱਗੇ ਤਾਂ ਬਹਿੰਦੀ ਨਹੀਂ ਸੀ।
ਹਾਂ,
ਤੇ ਹੁਣ ਤਾਂ ਨਾ ਕੋਸ਼ਿਸ਼ ਇਹ ਵੱਧ ਤੋਂ ਵੱਧ ਬਹਿਣ ਦੀ ਕਰਦੀ ਹੈ, ਕਿਉਂਕਿ ਵੀ
ਇਹ ਖੜਾ ਨਹੀਂ ਜਾਂਦਾ ਵਿਚਾਰੀ ਤੋਂ, ਔਖੀ ਬਹੁਤ ਆ ਝੋਟੀ। ਵੇਖੋ ਕਿੱਡੀ ਚੰਗੀ ਝੋਟੀ ਸੀ। ਤੇ ਇਹਦਾ ਕਾਰਨ ਤਾਂ ਚਲੋ ਮੈਨੂੰ ਤਾਂ ਨਹੀਂ ਪਤਾ ਗਾ ਜੀ, ਕਈ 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 ਕਿਸੇ ਹੋ ਸਕਦਾ ਕਿਸੇ ਬੰਦੇ ਨੂੰ ਪਤਾ ਹੋਵੇ ਤਾਂ ਦੱਸਿਓ ਜੇ ਵੀ ਇਹ ਹੁੰਦੀ ਕਾਹਤੋਂ ਹੈ। ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਮੇਰਾ ਸ਼ਾਇਦ ਇਹ ਅੰਦਾਜ਼ਾ ਵੀ ਜਦੋਂ ਆਪਾਂ ਪਸ਼ੂ ਨੂੰ ਜ਼ਿਆਦਾ ਬੰਨ੍ਹ ਕੇ ਰੱਖਦੇ ਹਾਂ, ਲੱਤਾਂ ਜੁੜ ਜੇ ਜਾਂਦੀਆਂ, ਉਹਦਾ ਹੋ ਸਕਦਾ ਕੋਈ ਕਾਰਨ ਹੋਵੇ। ਤੇ ਪਰ ਜੇ ਸਰਨ ਵਾਲਾ ਕੋਈ ਬੰਦਾ ਕਿਸੇ ਨੇ ਕਟਵਾਈ ਹੋਈ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਦੱਸਿਓ ਜੀ, ਬਾਈ ਨੂੰ ਆਪਾਂ ਨੰਬਰ ਦੇ ਦਾਂਗੇ। ਤੇ ਖਰਚਾ ਵੀ ਬਾਈ ਕਰ ਦੂਗਾ, ਘਰੇ ਆ ਕੇ ਕੋਈ ਕੱਟ ਜੂਗਾ ਬੰਦਾ, ਪਰ ਗਾਰੰਟੀ ਲੈ ਲੇ ਵੀ ਹਾਂ ਮੇਰੀ ਗਾਰੰਟੀ ਹੈ, ਤੇ ਫੇਰ ਹੀ ਫਾਇਦਾ ਜੀ। ਇਹ ਹੁਣ ਕਟਾਵਾ ਕੇ ਲਿਆਇਆ ਸੀ ਬਾਈ ਇੱਥੋਂ, ਸਪੈਸ਼ਲ ਲੈ ਕੇ ਵੀ ਗਿਆ ਗੱਡੀ ਤੇ, ਤੇ ਪਰ ਫੇਰ ਵੀ ਗੱਲ ਬਣੀ ਨਹੀਂ ਗੀ। ਇਹ ਝੋਟੀ ਊਂ ਗੱਭਣ ਵਧੀਆ, ਮੈਂ ਤੁਹਾਨੂੰ ਦੱਸਿਆ ਵੀ ਮੈਟਰੀ ਸਾਹਿਬ ਭਰ ਕੇ ਵਧੀਆ ਗੱਭਣ ਹੋ ਗਈ। ਆਹ ਬਾਈ ਦੀ ਇੱਕ ਗਾਂ ਸੀ, ਇਹ ਵੀ ਰਿਪੀਟਰ ਸੀਗੀ, ਤੇ ਰਿਪੀਟਰ ਸੀਗੀ ਬਈ ਬਹੁਤ ਜ਼ਿਆਦਾ, ਤਿੰਨ ਚਾਰ ਵਾਰੀ ਭਰਿਆ ਗਿਆ ਜੀ ਹੈ ਨਾ ਸੁੱਖੇ ਇਹਦੇ ਠੀਕ ਆ, ਤੇ ਪਰ ਇਹ ਗੱਭਣ ਹੋ ਗਈ ਆ ਜੀ, ਅੱਜ ਚੈੱਕ ਪਾਸ ਕਰਤੀ ਆ। ਝੋਟੀ ਵੱਲੋਂ ਮਨ ਦੁਖੀ ਆ, ਮੈਂ ਤੁਹਾਨੂੰ ਦੱਸਿਆ ਵੀ ਜਦੋਂ ਬੰਦਾ ਇੱਥੇ ਆ ਕੇ ਨਾ ਫਿਰ ਮਨ ਨਹੀਂ ਕਰਦਾ ਬੰਦੇ ਦਾ ਕੰਮ ਕਰਨ ਨੂੰ। ਹੁਣ ਐਡੀ ਚੰਗੀ ਝੋਟੀ ਆ, ਗਾਂ ਵਿਕਣ 'ਚ ਵੀ ਪ੍ਰੋਬਲਮ ਆਊਗੀ ਜੇ ਰੱਖਣੀ ਆ।
ਬਹੁਤ ਸੀ, ਹੁਣ ਲਿੱਸੀ ਹੋ ਗਈ।
ਹਾਂ, ਲਿੱਸੀ ਹੋ ਗਈ ਹੈ ਨਾ।
ਹਾਂ, ਬਹੁਤ ਜ਼ਿਆਦਾ ਲਿੱਸੀ ਹੋ ਗਈ ਆ। ਤੇ ਇਹ ਬਾਈ ਜ਼ਰੂਰ ਸੰਪਰਕ ਕਰਿਓ ਚੰਗਾ। ਮੇਰੇ ਵੀਡੀਓ ਪਾਉਣ ਦਾ ਮਤਲਬ ਇਹੀ ਆ ਵੀ ਕਿਸੇ ਨੇ ਤਜਰਬਾ ਕੀਤਾ ਹੋਵੇ ਵੀ ਯਾਰ ਸਰਨ ਆਪਾਂ ਕਟਵਾਈ ਸੀ ਤੇ ਸਹੀ ਹੋ ਗਈ। ਠੀਕ ਹੈ, ਮੈਂ ਵੀ ਵੈਸੇ ਕਟਵਾਈ ਆ ਇੱਥੇ ਇੱਕ ਦੋ ਡਾਕਟਰਾਂ ਤੋਂ, ਨਹੀਂ ਗੱਲ ਬਣੀ ਨਹੀਂ ਗੀ ਜੀ, ਉਵੇਂ ਫਿਰ ਦੁਬਾਰਾ ਉਵੇਂ ਹੀ ਫੇਰ ਹੋ ਜਾਂਦਾ ਪਸ਼ੂ। ਤੇ ਕੋਈ ਜ਼ਿਆਦਾ ਮਾਹਰ ਬੰਦਾ ਕਈ ਵਾਰੀ ਕੋਈ ਹੁੰਦਾ ਸਰਨ ਵਾਲਾ ਤੁਹਾਡੇ ਕੰਟੈਕਟ 'ਚ ਤਾਂ ਜ਼ਰੂਰ ਦੱਸਿਓ ਜੇ, ਤੇ ਵੀ ਇਹਦਾ ਭਲਾ ਹੋ ਜੇ ਝੋਟੀ ਦਾ, ਵਿਚਾਰੀ ਔਖੀ ਬਹੁਤ ਜ਼ਿਆਦਾ ਆ। ਸਰਨ ਵਾਲਾ ਪਸ਼ੂ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ ਜੁੜ ਜੁੜ ਕੇ ਹੀ ਤੁਰੂਗਾ ਜਦੋਂ ਤੁਰੂਗਾ। ਤੇ ਇੱਕ ਬਾਈ ਕੋਲੇ ਮੱਝ ਆ, ਇਹ ਵੀ ਗੱਭਣ ਆ ਨਾ ਸੁੱਖੇ?
ਹਾਂ ਹਾਂ।
ਇਹ ਵੀ ਚੈੱਕ ਪਾਸ ਆ ਜੀ, ਸੀਮਨ ਤੋਂ ਹੀ ਇਹ ਰਹੀ ਵੀ ਆ। ਤਿੰਨੇ ਪਸ਼ੂ ਗੱਭਣ ਆ। ਐਤਕੀ ਸਾਡਾ ਥੋੜ੍ਹਾ ਜਿਹਾ ਗਾਂ ਨੇ ਖਰਾਬ ਕੀਤਾ ਸੀਗਾ, ਚਲੋ ਇਹ ਪਸ਼ੂ ਦਾ ਮੱਝ ਹੀਟ 'ਚ ਨਹੀਂ ਆਉਂਦੀ ਸੀ, ਸਹੀ ਰਹਿ ਗਈ ਆ। ਤੇ ਪਸ਼ੂ ਸੇਵਾ ਵਧੀਆ ਬਾਈ ਦੀ। ਤੇ ਪੱਕੇ ਥਾਂ ਦਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਚੱਕਰ ਹੈਗਾ ਇਹਦੇ 'ਚ, ਕੱਚੇ ਥਾਂ 'ਤੇ ਪਸ਼ੂ ਰਹਿੰਦੇ ਤਾਂ ਥੋੜ੍ਹੀ ਉਹ ਉਹ ਘਰਾਂ 'ਚ ਮੈਂ ਘੱਟ ਦਿੱਕਤ ਦੇਖੀ ਹੈ ਜਿਨ੍ਹਾਂ ਦੇ ਕੱਚਾ ਥਾਂ, ਪੱਕੇ ਥਾਂ ਵਾਲਿਆਂ ਦੀ ਮੈਂ ਜ਼ਿਆਦਾ ਦੇਖੀ ਹੈ ਸਰਨ ਵਾਲੀ ਦਿੱਕਤ। ਤੇ ਪੱਕੇ ਥਾਂ ਵਾਲਿਆਂ ਦੇ ਥੋੜ੍ਹੀ ਜਿਹੀ ਦਿੱਕਤ ਤਾਂ ਹੈਗੀ ਹੈ ਜੀ ਸਰਨ ਵਾਲਾ ਜਿਹੜਾ ਪ੍ਰੋਬਲਮ। ਬਾਕੀ ਹੋ ਸਕਦਾ ਕੋਈ ਹੋਰ ਕਾਰਨ ਹੁੰਦਾ ਹੋਵੇ, ਹੁੰਦਾ ਇਹ ਲਿਗਾਮੈਂਟ ਹੀ ਹੈ ਵੈਸੇ, ਉਹ ਨਾੜ 'ਤੇ ਨਾੜ ਚੜ੍ਹੀ ਹੁੰਦੀ ਹੈ ਅਤੇ ਉਹਦੇ ਕਰਕੇ ਵੀ ਇਹ ਪ੍ਰੋਬਲਮ ਆਉਂਦੀ ਹੈ। ਕਿੰਨੇ ਚਿਰ ਤੋਂ ਸੁੱਖੇ ਨੂੰ ਇਹ?
ਇਹਨੂੰ ਹੋ ਗਏ ਦੋ ਮਹੀਨੇ ਮੈਨੂੰ ਲਗਭਗ।
ਮੰਨ ਲਓ ਗੱਭਣ ਹੋਈ ਤੋਂ ਬਾਅਦ ਹੋਈ ਹੈ ਨਾ ਇਹ?
ਹਾਂ।
ਗੱਭਣ ਹੋਈ ਤੋਂ ਬਾਅਦ ਹੋਈ ਹੈ ਜੀ। ਤੇ ਐਂ ਫਿਰ ਪਸ਼ੂ ਰਾਜੀ ਵੀ ਨਹੀਂ ਹੁੰਦਾ ਆਪਾਂ ਜਿੰਨਾ ਕੁਛ ਮਰਜ਼ੀ, ਪਰ ਫਿਰ ਵੀ ਬਾਈ ਦੀ ਝੋਟੀ ਦੀ ਸਿਹਤ ਠੀਕ ਆ, ਜਿਵੇਂ ਇੰਨੀ ਤਕਲੀਫ 'ਚ ਰਹਿੰਦੀ ਆ ਤੇ ਪਰ ਫਿਰ ਵੀ ਬੰਦੇ ਦਾ ਮਨ ਤਾਂ ਯਾਰ ਖਰਾਬ ਰਹਿੰਦਾ ਵੀ ਸਾਰਾ ਦਿਨ ਇੰਨੀ ਸੇਵਾ ਵੀ ਕਰਦੇ ਆ ਆਪਾਂ ਤੇ ਖਾਮ ਖਾ ਦਾ ਇਹ ਹੈਗਾ। ਤੇ ਕਟਾਈ ਵੀ ਆ ਤੇ ਕਟਵਾਈ ਤੋਂ ਬਾਅਦ ਵੀ ਸਰਨੇ ਨੂੰ ਉਵੇਂ ਚੱਲ ਰਹੀ ਹੈ ਰੈਗੂਲਰ, ਤੁਹਾਨੂੰ ਤੋਰ ਕੇ ਦਿਖਾਈ ਹੈ। ਜਿਹਨੂੰ ਨਹੀਂ ਪਤਾ ਸੀ ਉਹ ਨੋਟ ਕਰ ਲਿਓ ਜੇ ਵੀ ਸਰਨ ਵਾਲਾ ਪਸ਼ੂ ਪਹਿਲਾਂ ਲੱਤ ਘੜੀਸ ਕੇ ਤੁਰੂਗਾ ਜੀ ਤੇ ਬਾਅਦ 'ਚ ਇੱਕ ਦੋ ਮਿੰਟਾਂ ਬਾਅਦ ਪਸ਼ੂ ਸਹੀ ਹੋ ਜਾਂਦਾ। ਤੇ ਇਹ ਲੰਮਾ ਤੋਰ ਕੇ ਪਸ਼ੂ ਸੈੱਟ ਹੁੰਦੇ ਆ, ਤੇ ਪਰ ਹੁਣ ਆਪਣੇ ਨਹਿਰਾਂ ਨੂਰਾਂ 'ਤੇ ਆਪਾਂ ਪਸ਼ੂ ਲਿਜਾਂਦੇ ਨਹੀਂ ਗੇ, ਤੇ ਤਾਂ ਕਰਕੇ ਫਿਰ ਪਸ਼ੂ ਖੜਾ ਵੀ ਜੁੜ ਜਾਂਦਾ, ਉਹਦੇ ਨਾਲ ਸਗੋਂ ਵੱਧਦਾ ਹੀ ਆ ਕੰਮ ਜਦੋਂ ਆਪਾਂ ਖੜਾਉਂਦੇ ਆ ਪਸ਼ੂ ਨੂੰ। ਤੇ ਇਹ ਇਹ ਜ਼ਿਆਦਾ ਕਾਰਨ ਇਹੀ ਹੁੰਦਾ ਜੀ ਪਸ਼ੂ ਦਾ ਜਿਹੜਾ ਸਰਨ ਵਾਲਾ ਕੰਮ, ਮੈਨੂੰ ਤਾਂ ਇਹ ਲੱਗਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਵੀ ਕਈ ਬੰਦਿਆਂ ਨੂੰ ਪਤਾ ਹੁੰਦਾ ਵੀ ਇਹਦਾ ਕਾਰਨ ਕੀ ਹੁੰਦਾ, ਤੇ ਪਰ ਮੇਰੇ ਹਿਸਾਬ ਨਾਲ ਇਹਦਾ ਕਾਰਨ ਇਹੀ ਹੈ ਵੀ ਜੋ ਜ਼ਿਆਦਾ ਪਸ਼ੂ ਖੜ੍ਹਦੇ ਆ ਨਾ ਜਿਹੜੇ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਜਿਹੜੇ ਫਾਰਮ ਵਾਲੇ ਪਸ਼ੂ ਹੁੰਦੇ ਆ ਗਾਵਾਂ ਗੂਵਾਂ, ਉਹਨਾਂ 'ਚ ਮੈਂ ਕਦੇ ਦਿੱਕਤ ਨਹੀਂ ਦੇਖੀ ਕਿ ਉਹ ਪਸ਼ੂ ਤੁਰੇ ਫਿਰਦੇ ਆ। ਤੇ ਇਹ ਮੇਰੇ ਹਿਸਾਬ ਨਾਲ ਉਹ ਪਸ਼ੂਆਂ 'ਚ ਹੀ ਆਉਂਦੀ ਹੈ ਜ਼ਿਆਦਾ, ਜਿਹੜੇ ਪਸ਼ੂ ਜ਼ਿਆਦਾ ਖੜ੍ਹੇ। ਚਲੋ ਹੁਣ ਆਪਾਂ ਨੂੰ ਖੜਾਉਣਾ ਹੀ ਪੈਣੇ ਆ ਘਰਾਂ 'ਚ, ਤਾਂ ਹੋਰ ਕੋਈ ਹੱਲ ਵੀ ਹੈ ਨਹੀਂ ਗਾ, ਮੱਝਾਂ ਖੁੱਲ੍ਹੀਆਂ ਛੱਡੀਆਂ ਵੀ ਨਹੀਂ ਜਾਂਦੀਆਂ। ਤੇ ਦੱਸਿਓ ਜੀ ਕਮੈਂਟ ਕਰਕੇ ਜ਼ਰੂਰ ਚੰਗਾ, ਕੋਈ ਕਿਸੇ ਬੰਦੇ ਨੇ ਮੰਨ ਲਓ ਤਜਰਬਾ ਕੀਤਾ ਹੋਵੇ, ਕੋਈ ਡਾਕਟਰ ਕੱਟ ਕੇ ਗਿਆ ਹੋਵੇ ਤੇ ਸਕਸੈਸ ਹੋਵੇ ਕੰਮ, ਤੇ ਫਿਰ ਆਪਾਂ ਬਾਈ ਨੂੰ ਨੰਬਰ ਦੇ ਦਾਂਗੇ। ਚਲੋ ਝੋਟੀ ਦਾ ਫਾਇਦਾ ਹੋ ਜਾਊਗਾ ਜੀ, ਚੰਗੀ ਝੋਟੀ ਹੈ ਪੂਰੀ ਤੇ ਰੱਖਣੀ ਹੈ ਬਾਈ ਨੇ, ਵੇਚਣੀ ਨਹੀਂ ਗੀ, ਘਰ ਦੀ ਝੋਟੀ ਹੈ, ਚੰਗੇ ਸੀਮਨ ਦੀ ਸੀਗੀ। ਆਪਾਂ ਸ਼ਾਇਦ ਆਹ ਮੱਝ ਦੀ ਹੈ ਨਾ, ਉਹ ਮੱਝ ਕਾਲੀ ਸੀ ਹੈ ਨਾ, ਵੇਚਤੀ ਸੀ।
ਨਹੀਂ, ਉਹ ਵੇਚਤੀ।
ਜਦੋਂ ਬਾਈ ਦੇ ਮੈਂ ਸ਼ੁਰੂ 'ਚ ਆਉਣ ਲੱਗਿਆ ਜੀ, ਬਾਈ ਕੋਲੇ ਸਿਰਫ ਇੱਕ ਗਾਂ ਸੀਗੀ ਤੇ ਇਹ ਕਹਿੰਦਾ ਵੀ ਡਾਕਟਰ ਆਪਣੇ ਘਰੇ ਕੋਈ ਪਸ਼ੂ ਨਹੀਂ ਸੂਇਆ ਅੱਜ ਤਾਈਂ, ਇੱਕ ਗਾਂ ਹੀ ਸੀਗੀ, ਉਹ ਦਿੱਕਤ 'ਚ ਸੀਗੀ, ਮੰਨ ਲਓ ਉਹ ਰਿਪੀਟਰ ਸੀਗੀ ਜਦੋਂ ਮੈਂ ਸ਼ੁਰੂ 'ਚ ਆਉਣ ਲੱਗਿਆ। ਪਰ ਹੁਣ ਰੱਬ ਦੀ ਕਿਰਪਾ ਨਾਲ ਵੀ ਮਿਹਰ ਆ ਬਾਬੇ ਦੀ ਵੀ ਇਹ ਘਰ ਦੇ ਪਸ਼ੂ ਹੀ ਤਿਆਰ ਆ। ਉਹ ਝੋਟੀ ਵੀ ਆਹ ਮੱਝ ਲਈ ਸੀ ਆਪਾਂ ਨਾ, ਇਹ ਵੀ ਘਰ ਦੀ ਆ ਨਾ, ਇਹ ਝੋਟੀ ਵੀ ਹਾਂ ਇਹ ਘਰ ਦੀ ਆ ਜੀ, ਇਹਦੀ ਮੱਝ ਵੇਚਤੀ ਆ ਬਾਈ ਨੇ, ਮਾਂ ਸੀ ਜਿਹੜੀ ਇਹਦੀ।
ਨਹੀਂ, ਘਰ ਦੀ। ਘਰ ਦੀ ਝੋਟੀ।
ਆਹਾ ਇਹ ਇਹਦੀ ਆ ਹਨਾ।
ਇਹ
ਇਹਦੀ ਉਮਰ ਕਿੰਨੀ ਹੋ ਗਈ?
ਸਾਲ ਹੋ ਗਏ।
ਹਾਂ, ਚਲੋ ਗਾਂਹ ਮਤਲਬ ਰੱਬ ਸੁੱਖ ਰੱਖੇ ਵੀ ਵਾਧਾ ਹੁੰਦਾ ਰਵੇ ਤੇ ਉਦੋਂ ਦਾ ਸਕਸੈਸ ਆ ਕੰਮ। ਚਲੋ ਮੈਨੂੰ ਹੋ ਗਏ ਬਾਈ ਨੂੰ ਮੇਰੇ ਨਾਲ ਜੁੜੇ ਨੂੰ ਕੋਈ ਦਸ ਗਿਆਰਾਂ ਸਾਲ ਹੋ ਗਏ ਜੀ। ਤੇ ਚਲੋ ਸਾਰੇ ਪਸ਼ੂ ਘਰ ਦੇ ਤਿਆਰ ਆ। ਗਾਂ ਤਾਂ ਚਲੋ ਬਾਈ ਨੇ ਮੁੱਲ ਲਈ ਸੀ, ਉਹ ਗਾਂ ਵੇਚਤੀ ਸੀਗੀ ਆਪਾਂ ਜਿਹੜੀ ਰਿਪੀਟਰ ਸੀਗੀ, ਰਹਿੰਦੀ ਨਹੀਂ ਹੁੰਦੀ ਸੀ। ਪਰ ਉਦੋਂ ਬਾਅਦ ਦੋ ਤਿੰਨ ਸੂਏ ਸੂਈ ਸੁੱਖੇ ਆਪਣੇ ਕੋਲੇ ਨਾ, ਤੇ ਉਹਦੀ ਵੱਛੀ ਨਹੀਂ ਹੈ ਨਾ ਕੋਈ ਆਈ?
ਹਾਂ। ਨਹੀਂ, ਵੱਛੀ ਸੀ ਉਹਦੇ।
ਹਾਂ, ਉਹਦੇ ਵੱਛੇ ਸੀ।
ਉਹਦੇ ਗੰਨ ਪਾਸ ਨਹੀਂ ਹੁੰਦੀ ਸੀ।
ਹਾਂ, ਉਹਦੇ ਦਿੱਕਤ ਸਾਨੂੰ ਜਿਹੜੀ ਅੱਜ ਮੈਂ ਸੁਬਾਹ ਪਾਈ ਸੀ ਨਾ ਜੀ ਉਹ ਵੀਡੀਓ ਗੰਨ ਪਾਸ ਵਾਲੀ, ਉਹਦੇ ਦਿੱਕਤ ਸੀਗੀ ਗੰਨ ਪਾਸ ਨਹੀਂ ਹੁੰਦੀ ਸੀਗੀ। ਪਰ ਆਪਾਂ ਫਿਰ ਵੀ ਉਹ ਐ ਨਹੀਂ ਵੀ ਨੈਚੁਰਲ ਕੰਸੀਵਿੰਗ ਤੇ ਨਹੀਂ, ਆਪਾਂ ਟੀਕੇ ਤੇ ਹੀ ਗੱਭਣ ਕੀਤੀ ਸੀ। ਟਾਈਮ ਲੱਗਦਾ ਸੀ ਉਹ 'ਤੇ ਬਹੁਤ, ਮੰਨ ਕੇ ਚੱਲੋ ਦਸ ਮਿੰਟਾਂ ਵਾਂਗੂ ਘੱਟੋ ਘੱਟ ਲੱਗ ਜਾਂਦੇ ਸੀ ਟੀਕਾ ਭਰਨ 'ਤੇ, ਪਰ ਗਾਂ ਗੱਭਣ ਹੋ ਗਈ ਸੀਗੀ ਉਹ, ਐ ਨਹੀਂ ਕੋਈ ਦਿੱਕਤ। ਉਦੋਂ ਬਾਅਦ ਮੈਨੂੰ ਲੱਗਦਾ ਦੋ ਤਿੰਨ ਵਾਰੀ ਕਰਤੀ ਸੀ ਹੈ ਨਾ, ਤੇ ਫਿਰ ਵੀ ਆਪਾਂ ਤਿਆਰ ਕਰਕੇ ਵੇਚੀ ਹੈ ਨਾ, ਤਿਆਰ ਕਰਕੇ ਹੀ ਗਾਂ ਵੇਚੀ ਸੀਗੀ ਬਾਈ ਨੇ ਜੀ।
ਹਾਂ, ਫਿਰ ਵੇਚ ਵੇਚਿਆ ਸੀ।
ਤੇ ਮੈਂ ਤੁਹਾਨੂੰ ਦੱਸਿਆ ਵੀ ਹੱਲ ਹੋ ਜਾਂਦਾ ਹਰੇਕ ਚੀਜ਼ ਦਾ। ਉਹਦਾ ਹੱਲ ਇਹ ਹੁੰਦਾ ਵੀ ਜਿਹੜੇ ਪਸ਼ੂ ਦੇ ਗੰਨ ਪਾਸ ਨਹੀਂ ਹੁੰਦੀ, ਜੇ ਤੁਸੀਂ ਮੰਨ ਲਓ ਨੈਚੁਰਲ ਕ੍ਰੋਸ ਨਹੀਂ ਕਰਾਉਣੀ ਤਾਂ ਉਹਦੇ ਤੁਸੀਂ ਐਪੀਡੋਸਨ ਦਾ ਟੀਕਾ ਲਾ ਸਕਦੇ ਹੁੰਦੇ ਆ ਜੀ। ਪਹਿਲਾਂ ਪੰਦਰਾਂ ਮਿੰਟ ਵੀਹ ਮਿੰਟ ਪਹਿਲਾਂ, ਅੱਧਾ ਘੰਟਾ ਪਹਿਲਾਂ ਤੁਸੀਂ ਐਪੀਡੋਸਨ ਟੀਕਾ ਲਾ ਕੇ ਤੇ ਮੰਨ ਲਓ ਗੰਨ ਸੌਖੀ ਜਾ ਵੜਦੀ ਹੈ। ਤੇ ਉਹਦੇ ਅਸੀਂ ਗੰਨ ਕ੍ਰੋਸ ਕਰਦੇ ਰਹੇ ਹਾਂ, ਤਿੰਨ ਸੂਏ ਵਧੀਆ ਸੂਈ ਆ ਗਾਂ, ਬਹੁਤ ਔਖੀ ਹੁੰਦੀ ਸੀ ਉਹਦੇ ਗੰਨ ਕ੍ਰੋਸ ਤੇ ਪਰ ਹੋ ਜਾਂਦੀ ਸੀ। ਚਲੋ ਉਦੋਂ ਤਾਂ ਮੈਂ ਇਹ ਟੀਕਾ ਵੀ ਨਹੀਂ ਲਾਇਆ, ਵੈਸੇ ਹੀ ਕਰ ਦਿੰਦੇ ਸੀ ਅਸੀਂ। ਪਰ ਹੁਣ ਗਾਂਹ ਸਹੂਲਤਾਂ ਜਿਵੇਂ ਜਿਵੇਂ ਵਧੀ ਜਾਂਦੀਆਂ, ਚਲੋ ਆਪਾਂ ਤੁਹਾਨੂੰ ਤਾਂ ਹੀ ਦੱਸਿਆ ਜੀ, ਜਿਨ੍ਹਾਂ ਦੇ ਗਾਂ ਦਿੱਕਤ ਆਉਂਦੀ ਹੈ, ਜੇ ਡਾਕਟਰ ਤੁਹਾਨੂੰ ਦੱਸਦਾ ਵੀ ਯਾਰ ਗੰਨ ਨਹੀਂ ਕ੍ਰੋਸ ਹੁੰਦੀ, ਜਾਂ ਤਾਂ ਉਹਨੂੰ ਢੱਠੇ ਤੋਂ ਬਣਾ ਲਓ ਤੇ ਜਾਂ ਬਸ ਇਹੀ ਹੱਲ ਆ ਜੀ ਵੀ ਉਹਦੇ ਐਪੀਡੋਸਨ ਦਾ ਟੀਕਾ ਲਾ ਕੇ ਫੁੱਲ ਹੀਟ 'ਚ ਟੀਕਾ ਭਰਾਓ, ਵੀ ਜਿੰਨੀ ਪੂਰੀ ਹੀਟ ਹੁੰਦੀ ਹੈ ਉਦੋਂ ਉਹਦੇ ਗੰਨ ਕ੍ਰੋਸ ਹੋਊਗੀ। ਜਦੋਂ ਗਾਂਹ ਫਿਰ ਰਿੰਗ ਹੋਰ ਬਣ ਜਾਂਦੇ ਆ, ਉਦੋਂ ਫਿਰ ਨਹੀਂ ਹੋਣੀ ਉਹਦੇ ਗੰਨ ਪਾਸ ਜੀ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ ਜੀ।